ਫਿਰੋਜ਼ਪੁਰ ਸ਼ਹਿਰ ਦੇ ਵਿੱਚ ਸ਼ੁੱਕਰਵਾਰ ਸ਼ਾਮ ਤੋਂ ਛੇ ਵਿਅਕਤੀਆਂ ਦੇ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਦੱਸ ਦਈਏ ਕਿ ਦੇਵ ਸਮਾਜ ਮਾਡਲ ਸੀਨੀਅਰ ਸੈਕੰਡਰੀ ਸਕੂਲ ਦੇ ਬਾਰ੍ਹਵੀਂ ਜਮਾਤ ਦੇ ਚਾਰ ਵਿਦਿਆਰਥੀ ਵੀ ਸ਼ਾਮਿਲ ਨੇ। ਲਾਪਤਾ ਹੋਏ ਵਿਅਕਤੀਆਂ ਬਾਰੇ ਅਜੇ ਤੱਕ ਕੋਈ ਸੁਰਾਗ ਨਹੀਂ ਮਿਲਿਆ, ਜਿਸ ਕਾਰਨ ਪਰਿਵਾਰ ਜਿਹੜੇ ਨੇ ਚਿੰਤਾ ਦੇ ਵਿੱਚ ਨੇ। ਉੱਥੇ ਹੀ ਹਰ ਪਾਸੇ ਜਿਹੜਾ ਹੈ ਚਿੰਤਾ ਦਾ ਮਾਹੌਲ ਵੀ ਬਣਿਆ ਹੋਇਆ। ਇਸ ਮਾਮਲੇ ਦੀ ਸ਼ਿਕਾਇਤ ਥਾਣਾ ਸਿਟੀ ਦੇ ਵਿਖੇ ਦਰਜ ਕਰਵਾ ਦਿੱਤੀ ਗਈ ਹੈ। ਲਾਪਤਾ ਹੋਏ ਵਿਦਿਆਰਥੀਆਂ ਵਿੱਚ ਗੁਰਜੀਤ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਬੇਦੀ ਕਲੋਨੀ, ਗੁਰਦੀਪ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਗੋਬਿੰਦ ਇਨਕਲੇਵ ਮੁੱਖ ਗੇਟ, ਲਵ ਵਾਸੀ ਪਿੰਡ ਅਲੀ ਕੇ ਅਤੇ ਵਿਸ਼ਵਦੀਪ ਸਿੰਘ ਪੁੱਤਰ ਹਰਦੀਪ ਸਿੰਘ ਵਾਸੀ ਪਿੱਛੇ ਇੱਛੇ ਦੱਸ ਦਈਏ ਕਿ ਵਾਲਾ ਸ਼ਾਮਿਲ ਨੇ। ਇਸ ਤੋਂ ਇਲਾਵਾ ਇਨਵਰਟਰ ਰਿਪੇਅਰ ਦਾ ਕੰਮ ਕਰਨ ਵਾਲਾ ਵਰਿੰਦਰ ਸਿੰਘ ਪੁੱਤਰ ਗੁਰਚਰਨ ਸਿੰਘ ਵਾਸੀ ਆਰਐਸਡੀ ਕਾਲਜ ਦੇ ਪਿੱਛੇ ਲੱਗਦੀ ਗਲੀ ਅਤੇ ਇੱਕ ਹੋਰ ਨੌਜਵਾਨ ਕ੍ਰਿਸ਼ ਪੁੱਤਰ ਵਿਜੇ ਕੁਮਾਰ ਵਾਸੀ ਬਸਤੀ ਵਾਲਾ ਜਿਹੜਾ ਹੈ ਉਹ ਵੀ ਲਾਪਤਾ ਹੈ।
ਮਾਮਲਾ ਆਇਆ ਤੁਹਾਡੇ ਬੱਚਿਆਂ ਨੂੰ ਲੈ ਕੇ, ਤਾਂ ਕੀ ਅੱਜ ਤੁਸੀਂ ਕਰਦੇ?
ਵੀਰ ਜੀ, ਮੇਰਾ ਬੇਟਾ ਘਰ ਸੁੱਤਾ ਹੋਇਆ ਸੀਗਾ। ਇੱਕ ਵਿਸ਼ਵ ਬੇਟਾ ਆਇਆ ਉਹਨੂੰ ਚਾਰ ਸਾਢੇ ਚਾਰ ਵਜੇ ਲੈਣ ਵਾਸਤੇ। ਕਹਿੰਦਾ ਬਾਜ਼ਾਰ ਮੈਂ ਕੱਪੜੇ ਲੈਣ ਜਾਣਾ, ਗੁਰਦਿੱਤ ਮੇਰੇ ਨਾਲ ਚੱਲ। ਗੁਰਦਿੱਤ ਮੇਰਾ ਨਾਲ ਚਲਾ ਗਿਆ, ਮੁੜ ਕੇ ਵਾਪਸ ਨਹੀਂ ਅਜੇ ਤੱਕ ਆਇਆ।
ਕਿੰਨੀ ਉਮਰ ਹੈ ਉਹਦੀ?
ਸਤਾਰਾਂ ਸਾਲ ਦਾ ਬੇਟਾ ਮੇਰਾ।
ਕਿੱਥੇ ਪੜ੍ਹਦਾ ਸੀ?
ਦੇਸ ਸਮਾਜ ਮਾਡਲ ਚ ਪੜ੍ਹਦੇ ਨੇ ਬੱਚੇ, ਇਹ ਵੀ ਨਾਲ ਹੀ ਪੜ੍ਹਦਾ ਬੇਟਾ।
ਇਹ ਮਤਲਬ ਜਿਹੜੇ ਮੁੰਡੇ ਲਾਪਤਾ ਹੋਏ ਆ ਨਾਲ, ਇਹ ਇਕੱਠੇ ਦੋਸਤ ਨੇ?
ਹਾਂਜੀ, ਦੋਸਤ ਨਿੱਕੇ ਕਲਾਸ ਵਿੱਚ ਪੜ੍ਹਦੇ ਆ।
ਇਹ ਚਾਰ ਮੁੰਡੇ ਨੇ?
ਚਾਰ ਮੁੰਡੇ ਆ।
ਕਿੰਨੇ ਵਜੇ ਘਰੋਂ ਗਏ ਸੀ?
ਇਹ ਘਰੋਂ ਸਾਢੇ ਚਾਰ ਵਜੇ ਮੁੰਡਾ ਇੱਕ ਲੈਣ ਆਇਆ ਇਹਨੂੰ, ਕਹਿੰਦਾ ਦੁਕਾਨ ਤੋਂ ਕੱਪੜੇ ਲੈਣੇ ਆ ਤੇ ਮੇਰੇ ਨਾਲ ਆ ਜਾ। ਅਜੇ ਤੱਕ, ਹਾਂਜੀ, ਕੱਲ ਦੀ, ਹਾਂਜੀ।
ਉਸ ਤੋਂ ਬਾਅਦ ਕੀ?
ਉਸ ਤੋਂ ਬਾਅਦ ਅਜੇ ਤੱਕ ਕੋਈ ਫੋਨ ਨਹੀਂ ਆਇਆ, ਕੋਈ ਵਾਪਸ ਸੁੱਚ ਆਫ ਆ ਰਹੇ ਫੋਨ ਉਹਨਾਂ ਦੇ।
ਬੰਦ ਆ ਰਹੇ ਹੈ।
ਕੋਈ ਨਾਲ ਲੜਾਈ ਝਗੜਾ ਜਾਂ
ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਸਾਡੇ ਬੇਟੇ ਦਾ ਕਿਸੇ ਨਾਲ ਵੀ ਨਹੀਂ ਹੈਗਾ।
ਆਪਸ ਚ ਇਹਨਾਂ ਚਾਰਾਂ ਦਾ ਕੋਈ ਕਨੈਕਸ਼ਨ?
ਨਹੀਂ।
ਕੋਈ ਕੰਮ ਕਰਦੇ ਹੋਣ ਜਾਂ ਕੁਛ?
ਕੋਈ ਵੀ ਨਹੀਂ ਹੈਗਾ।
ਤੁਹਾਡੇ ਬੇਟੇ ਤੁਹਾਡੇ ਬੇਟੇ ਨਾਲ ਇੱਕ ਹੀ ਬੱਚ- ਇੱਕ ਹੀ ਬੱਚਾ ਤੁਹਾਡੇ ਬੇਟੇ ਨਾਲ?
ਹਾਂਜੀ, ਜਿਹੜਾ ਲੈ ਕੇ ਗਿਆ ਵਿਸ਼ਵ ਹੈ ਮੁੰਡਾ ਇੱਛੇ ਵਾਲੇ ਦਾ।
ਤੁਹਾਡੇ ਬੇਟੇ ਦਾ ਕੀ ਨਾਮ ਹੈ?
ਗੁਰਦੀਪ ਸਿੰਘ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਸਾਡੇ ਬੱਚੇ ਵਾਪਸ ਆ ਜਾਣ।
ਵੀ ਜਿੰਨੀ ਤੋਂ ਜਿੰਨੀ ਹੋ ਸਕੇ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਸਾਡੀ ਕਾਰਵਾਈ ਕੀਤੀ ਜਾਵੇ।
ਟੋਟਲ ਕਿੰਨੇ ਬੱਚੇ ਨੇ?
ਚਾਰ ਪੰਜ ਪੰਜ ਬੱਚੇ।
ਪੰਜ ਬੱਚੇ।
ਬੱਚੇ ਜਿਹੜੇ ਆ ਫਿਰੋਜ਼ਪੁਰ ਤੋਂ ਗਾਇਬ ਹੋਏ ਨੇ, ਕੀ ਮਾਮਲਾ ਹੈ?
ਇਹ ਜੀ ਪੰਜ ਬੱਚੇ ਟੋਟਲ ਗਾਇਬ ਹੋਏ ਆ ਜੀ, ਜਿਨ੍ਹਾਂ ਚੋਂ ਚਾਰ ਬੱਚੇ ਇੱਕੋ ਸਕੂਲ ਵਿੱਚ ਪੜ੍ਹਦੇ, ਇੱਕੋ ਕਲਾਸ ਵਿੱਚ। ਜਿਹੜਾ ਸਾਡਾ ਬ੍ਰਦਰ ਹੈ, ਮੇਰੀ ਮਾਸੀ ਦਾ ਲੜਕਾ ਹੈ ਤੇ ਉਹ ਇਨਵਰਟਰ ਦਾ ਕੰਮ ਕਰਦਾ ਤੇ ਉਹਨੂੰ ਦੁਕਾਨ ਤੋਂ ਦੋ ਬੱਚੇ ਲੈ ਕੇ ਆਏ ਨੇ, ਇੱਕ ਵਿਸ਼ਵਦੀਪ ਤੇ ਇੱਕ ਗੁਰਦਿੱਤ। ਲੈ ਵੀ ਸਾਡਾ ਇਨਵਰਟਰ ਖਰਾਬ ਹੈ, ਵਿਸ਼ਵਦੀਪ ਆਪਣੇ ਘਰੇ ਲੈ ਕੇ ਗਿਆ ਹੈ। ਘਰੇ ਉਹਦੀ ਮੰਮੀ ਨੇ ਵੀ ਬਿਆਨ ਕਿਹਾ ਹੈ ਲੈ ਵੀ ਮੁੰਡਾ ਘਰੇ ਆਇਆ। ਉਸ ਤੋਂ ਬਾਅਦ ਜਦੋਂ ਉਹਨੂੰ ਵਾਪਸ ਛੱਡਣ ਆਏ ਨਾ, ਉਸ ਤੋਂ ਬਾਅਦ ਨਾ ਸਾਡਾ ਮੁੰਡਾ ਆਇਆ, ਨਾ ਹੀ ਉਹ ਮੁੰਡੇ ਲੱਭੇ।
ਮੋਬਾਈਲ ਹੈਗਾ ਤੁਹਾਡੇ ਘਰੇ?
ਤਾਂ ਹਾਂਜੀ, ਉਹਦੇ ਕੋਲ ਹੈਗਾ ਸੀ। ਉਹ ਰਾਤ ਅੱਠ ਦਸ ਤੇ ਉਹਨੇ ਆਪਣੇ ਪਾਰਟਨਰ ਨੂੰ ਫੋਨ ਕੀਤਾ ਲੈ ਮੇਰਾ ਮੋਟਰਸਾਈਕਲ ਅੰਦਰ ਲਾ ਦੇ, ਮੈਂ ਕਿਤੇ ਫਸਿਆ ਹੋਇਆ। ਉਸ ਤੋਂ ਬਾਅਦ ਉਹਨੇ ਸਵਿਚ ਆਫ ਕਰਤਾ, ਹਜੇ ਤੱਕ ਮੋਬਾਈਲ ਦਾ ਸਵਿਚ ਆਫ ਹੈ।
ਕਿੱਥੇ ਫਸੇ ਦੀ ਗੱਲ ਕੀਤੀ?
ਇਹਨੇ ਕੁਝ ਨਹੀਂ ਕਿਹਾ ਜੀ ਉਹਨੇ, ਉਹਦੇ ਜਿਹੜਾ ਮੁੰਡਾ ਨਾਲ ਕੰਮ ਕਰਦਾ ਹੈ ਨਾ ਦੁਕਾਨ ਤੇ, ਉਹਨੂੰ ਹੀ ਕਿਹਾ ਹੈ ਬਸ।
ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਪ੍ਰਸ਼ਾਸਨ ਨੂੰ ਇਹੋ ਹੀ ਮੰਗ ਕਰਨੇ ਆ ਲੈ ਵੀ ਜਲਦੀ ਤੋਂ ਜਲਦੀ ਪਤਾ ਕੀਤਾ ਜਾਵੇ, ਇਹਨਾਂ ਕੋਈ ਗੱਲ ਨੂੰ ਕੋਈ।
ਨਾਮ ਹੈ ਤੁਹਾਡੇ, ਅਹ, ਕੌਣ ਲਾਪਤਾ ਹੋਇਆ ਜੀ?
ਮੇਰੇ ਬ੍ਰਦਰ ਹੈ ਗੁਰਦੀਪ ਸਿੰਘ। ਕੱਲ ਕੋਈ ਗੱਲ ਨਹੀਂ ਹੋਈ ਘਰੇ, ਸਕੂਲੋਂ ਇੱਕ ਵਜੇ ਆਇਆ ਵਾ ਘਰੇ। ਉਸ ਤੋਂ ਬਾਅਦ ਸਾਢੇ ਚਾਰ ਵਜੇ ਫੋਨ ਆਇਆ ਇਹਨੂੰ ਕਿ ਵੀ ਲਵਪ੍ਰੀਤ ਕਹਿ- ਆਇਆ ਲੈਣ, ਅ, ਵਿਸ਼ਵਦੀਪ ਨਾਮ ਲੈਣ ਆਇਆ ਵਾ। ਉਹ ਕਹਿੰਦਾ ਵੀ ਆ ਜਾ, ਕੱਪੜੇ ਲੈਣ ਜਾਣੇ ਆਪਾਂ। ਇਹ ਕਹਿੰਦਾ ਚੱਲ ਨਹੀਂ, ਮੈਂ ਨਹੀਂ ਜਾਣਾ। ਇੱਕ ਵਾਰੀ ਤਾਂ ਉਹਨੇ ਮਨਾ ਕਰ ਦਿੱਤਾ, ਬਾਅਦ ਚ ਕਹਿੰਦਾ ਨਹੀਂ ਵੀ ਚੱਲ ਨਾਲ ਚੱਲ। ਵੀ ਆਪਾਂ ਦਸ ਮਿੰਟ ਚ ਆਏ ਨੇ। ਜੋ ਦਸ ਮਿੰਟ ਦੇ ਮੁੰਡੇ ਗਏ, ਅੱਜ ਤੱਕ ਰਾਤ ਰਾਤ ਸਾਰੀ ਪਹੁੰਚ ਗਏ ਆ ਗੁਰਦੁਆਰੇ। ਸਾਨੂੰ ਸੱਤ ਵੱਜ ਕੇ ਕੁਛ ਮਿੰਟ ਤੇ ਫੋਨ ਆਇਆ ਵੀ ਕਹਿੰਦੇ ਬਾਬਾ ਜੀ ਆਉਣ ਨਹੀਂ ਦਿੰਦੇ ਪਏ, ਵੀ ਦੀਦੀ ਤੁਸੀਂ ਮੈਨੂੰ ਲੈ ਜਾਓ, ਵੀ ਹਨੇਰਾ ਹੋ ਗਿਆ ਹੈ। ਮੈਂ ਉਸੇ ਟਾਈਮ ਗੁਰਦੁਆਰਾ ਸਾਹਿਬ ਗਈ ਆ। ਰਾਤ ਉੱਥੇ ਸੀਸੀਟੀਵੀ ਕੈਮਰੇ ਦੀ ਸਾਰਾ ਰਿਕਾਰਡਿੰਗਸ ਵਗੈਰਾ ਦੇਖੀਆਂ, ਕੁਝ ਵੀ ਨਹੀਂ ਆਇਆ ਉਹਦੇ ਵਿੱਚ ਵੀ ਬੱਚੇ ਗੁਰਦੁਆਰੇ ਨਹੀਂ ਆਏ। ਰਾਤ ਸਾਢੇ ਗਿਆਰਾਂ ਵਜੇ ਤੱਕ ਅਸੀਂ ਦੇਖਦੇ ਰਹੇ ਆ। ਉਸ ਤੋਂ ਬਾਅਦ ਸਿਟੀ ਥਾਣੇ ਜਾ ਕੇ ਅਸੀਂ ਕੰਪਲੇਂਟ ਵਗੈਰਾ ਕੀਤੀ ਹੈ, ਲੇਕਿਨ ਪ੍ਰਸ਼ਾਸਨ ਨੇ ਅਜੇ ਤੱਕ ਕੁਝ ਵੀ ਨਹੀਂ ਸੁਣਵਾਈ ਕੀਤੀ।
ਪਹਿਲਾਂ ਵੀ ਆਪਸ ਵਿੱਚ ਪਹਿਲਾਂ ਦੋਸਤ ਮਿਲਦੇ ਹੁੰਦੇ ਸੀ?
ਹਾਂ, ਸਾਰੇ ਮਿਲਦੇ ਆ, ਸਕੂਲ ਆਉਂਦੇ ਆ, ਜਾਂਦੇ, ਇਕੱਠੇ ਆਉਂਦੇ ਆ। ਬਟ ਐਤਕੀ ਵਿਸ਼ਵ ਦੀ ਮੰਮਾ ਨੇ ਸਾਰਾ ਕੁਝ ਸਾਨੂੰ ਇਹ ਕਿਹਾ ਵਾ, ਕਹਿੰਦੀ ਵੀ ਬੱਚੇ ਆ ਜਾਣਗੇ, ਆ ਜਾਣਗੇ, ਤੁਸੀਂ ਟੈਨਸ਼ਨ ਨਾ ਲਓ। ਜਦ ਕਿ ਅਸੀਂ ਰਾਤ ਦੇ ਇੱਥੇ ਅਹ, ਥਾਣਿਆਂ ਚ ਆ ਰਹੇ ਆ, ਉਹਨਾਂ ਦੇ ਪੇਰੈਂਟਸ ਨਹੀਂ ਆਏ।
ਇਹ ਕਿਹੜੀ ਕਲਾਸ 'ਚ ਪੜ੍ਹਦੇ ਸੀ, ਕਿਹੜੇ ਸਕੂਲ 'ਚ ਸੀਗੇ?
ਪਲੱਸ ਟੂ ਚ ਪੜ੍ਹਦੇ ਆ, ਦੇਸ ਮਾਈ ਮਾਡਲ ਸਕੂਲ ਚ ਪੜ੍ਹਦੇ ਆ।
ਇਹ ਚਾ- ਕਿੰਨੇ ਬੱਚੇ ਜਿਹੜੇ ਆ ਇਕੱਠੇ ਜਿਹੜੇ ਲਾਪਤਾ?
ਚਾਰ ਬੱਚੇ ਆ, ਪੰਜ।
ਕਿਹੜੇ ਗੁਰ- ਕਿਹੜੇ ਗੁਰਦੁਆਰਾ ਸਾਹਿਬ ਦੀ ਗੱਲ ਕਰ ਰਹੇ ਹੋ?
ਅਸੀਂ ਗੁਰਦੁਆਰਾ ਜਾਮਨੀ ਸਾਹਿਬ ਦੀ ਗੱਲ ਕਰ ਰਹੇ ਆ। ਬੱਚਿਆਂ ਨੇ ਸਾਨੂੰ ਫੋਨ ਕੀਤਾ ਸੀ ਬਾਬਾ ਜੀ ਆਉਣ ਨਹੀਂ ਦੇ ਰਹੇ। ਮੈਂ ਗਈ ਆ, ਮੈਂ ਕਿਹਾ ਮੈਂ ਚਲੋ ਮੈਂ ਲੈ ਆਉਂਦੀ ਆ, ਵੀ ਅੱਠ ਸਵਾ ਅੱਠ ਦਾ ਟਾਈਮ ਹੈ, ਮੈਂ ਹੀ ਲੈ ਆਉਂਦੀ ਆ। ਮੈਂ ਗਈ ਆ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਦਰਬਾਰ ਵਗੈਰਾ ਸਭ ਕੁਝ ਬੰਦ ਸੀਗੀ। ਵਿਸ਼ਵ ਦੇ ਬਾਈਕ ਤੇ ਲੈ ਕੇ ਗਏ ਸੀਗੇ, ਸਾਡੇ ਵਗੈਰਾ ਕੋਈ ਬਾਈਕ ਵਗੈਰਾ ਵੀ ਨਹੀਂ ਹੈਗੀ। ਅਸੀਂ ਵਿਸ਼ਵ ਦੇ ਪੇਰੈਂਟਸ ਨੂੰ ਫੋਨ ਕੀਤਾ ਵਾ ਵੀ ਤੁਸੀਂ ਆਪਦੀ ਬਾਈਕ ਦਾ ਨੰਬਰ ਦੱਸੋ ਬੱਚੇ ਦਾ, ਵੀ ਅਸੀਂ ਉੱਥੇ ਦੱਸ ਦਿੰਦੇ ਆ, ਵੀ ਕਢਵਾ ਲੈਂਦੇ ਆ। ਬਟ ਵਿਸ਼ਵ ਦੇ ਪੇਰੈਂਟਸ ਨੇ ਸਾਨੂੰ ਕਿਹਾ ਵਾ ਉੱਥੇ ਨੰਬਰ ਵਗੈਰਾ ਬਾਈਕ ਦਾ ਕੁਝ ਵੀ ਨਹੀਂ ਹੈਗਾ, ਜਦ ਕਿ ਜਿਹੜੀ ਰਿਕਾਰਡਿੰਗਸ ਆਈ ਆ ਉਹਦੇ ਵਿੱਚ ਵਿਸ਼ਵ ਦੇ ਪਲੇਟਸ ਨੰਬਰ ਪਲੇਟ ਲੱਗੀਆਂ ਹੋਈਆਂ ਵਾ ਬਾਈਕ ਤੇ।
ਕੋਈ ਜਦੋਂ ਤੁਸੀਂ ਫੋਨ ਟਰਾਈ ਕੀਤਾ, phone switch off?
Phone switch off ਆ ਰਹੇ। ਰਾਤ ਅੱਠ ਵਜੇ ਤੋਂ ਬਾਅਦ ਜਦੋਂ ਬੱਚੇ ਦੀ ਗੱਲ ਹੋਈ ਹੈ ਸਾਡੇ ਨਾਲ ਵੀ ਗੁਰਦੁਆਰਾ ਬਾਬਾ ਸਾਹਿਬ ਆਣ ਨਹੀਂ ਦੇ ਰਹੇ, ਉਹ ਕਹਿੰਦੇ ਅਸੀਂ ਸਵੇਰੇ ਆਵਾਂਗੇ। ਉਸ ਤੋਂ ਬਾਅਦ ਸਾਨੂੰ ਅੱਜ ਤੱਕ ਹਾਲੇ ਤੱਕ ਕੋਈ ਵੀ ਸੂਚਿਤ ਵਗੈਰਾ ਨਹੀਂ ਕੀਤਾ ਗਿਆ ਕਿ ਬੱਚਿਆਂ ਦੀ ਨਾ ਫੋਨ ਔਨ ਹੋਏ ਆ ਕਿਸੇ ਵੀ ਤਰ੍ਹਾਂ ਦੇ, ਨਾ ਕੁਝ ਵੀ ਨਹੀਂ ਹੋਇਆ। ਸਾਨੂੰ ਅੱਜ ਤੱਕ ਪਤਾ ਨਹੀਂ ਲੱਗਾ ਹੁਣ ਤੱਕ।
ਕੀ ਮੰਗ ਹੈ?
ਪ੍ਰਸ਼ਾਸਨ ਤਾਂ ਇਹੀ ਮੰਗ ਕਰਦਾ ਕਿ ਬੱਚੇ ਜਿੱਥੇ ਵੀ ਹੈਗੇ ਬਸ ਸਹੀ ਸਲਾਮਤ ਸਾਨੂੰ ਘਰੇ ਪਹੁੰਚਾ ਦੇਣ।
ਸਾਡੇ ਨਾਲ ਫੋਨ ਲਾਈਨ ਤੇ ਸਿਮਰਨ ਸਿੱਧੂ ਫਿਰੋਜ਼ਪੁਰ ਤੋਂ ਜੁੜ ਗਏ ਨੇ। ਸਿਮਰਨ ਸਿੱਧੂ, ਫਿਰੋਜ਼ਪੁਰ ਦੇ ਵਿੱਚ ਛੇ ਵਿਅਕਤੀਆਂ ਦੇ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਕੀ ਕੁਝ ਜਾਣਕਾਰੀ ਉਸ ਨੂੰ ਲੈ ਕੇ?
ਹਾਂ ਜੀ ਮਨਪ੍ਰੀਤ, ਦੱਸ ਦਈਏ ਜੀ ਇੱਕ ਸਨਸਨੀਖੇਜ਼ ਬਹੁਤ ਹੀ ਮਾਮਲਾ ਜਿਹੜਾ ਸਾਹਮਣੇ ਆਇਆ, ਜਿਸ ਦੇ ਵਿੱਚ ਚਾਰ ਪਲੱਸ ਟੂ ਦੇ ਨੌਜਵਾਨ ਹੈਗੇ ਨੇ ਬੱਚੇ ਜਿਹੜੇ ਨੇ ਚਾਰ ਤੇ ਦੋ ਨਾਲ ਹੋਰ ਜਿਹੜੇ ਨੌਜਵਾਨ ਜਿਹੜੇ ਨੇ ਲਾਪਤਾ ਹੋਣ ਦਾ ਜਿਹੜਾ ਕਿ ਸਮਾਚਾਰ ਪ੍ਰਾਪਤ ਹੋਇਆ। ਕਿਉਂਕਿ ਇਹ ਦੱਸ ਦਈਏ ਕਿ ਪਲੱਸ ਟੂ ਦੇ ਵਿੱਚ ਜਿਹੜੇ ਚਾਰ ਜਿਹੜੇ ਇਹ ਵਿਦਿਆਰਥੀ ਜਿਹੜੇ ਕਿ ਪੜ੍ਹ ਰਹੇ ਸੀਗੇ, ਤਾਂ ਉਸ ਦੇ ਨਾਲ ਦੋ ਸੀਗਾ, ਇੱਕ ਜਿਹੜਾ ਹੈਗਾ ਸੀਗਾ ਇਹ ਡਿਲੀਵਰੀ ਮੈਨ ਸੀਗਾ ਜਿਹੜਾ ਕਿ ਇੱਕ ਪੀਜ਼ਾ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਤੇ ਦੂਸਰਾ ਜਿਹੜਾ ਇਨਵਰਟਰਾਂ ਦਾ ਰਿਪੇਅਰ ਦਾ ਕੰਮ ਕਰਦਾ ਸੀਗਾ। ਤਾਂ ਇਹ ਜਿਹੜੇ ਨੇ ਛੇ ਦੇ ਛੇ ਕੱਲ ਕਰੀਬ ਸ਼ਾਮ ਚਾਰ ਸਾਢੇ ਚਾਰ ਵਜੇ ਤੋਂ ਬਾਅਦ ਦੇ ਵਿੱਚ ਲਾਪਤਾ ਹੁੰਦੇ। ਤਾਂ ਉਸ ਤੋਂ ਬਾਅਦ ਦੇ ਵਿੱਚ ਪਰਿਵਾਰ ਵਾਲੇ ਜਦੋਂ ਇਸ ਚੀਜ਼ ਦੇ ਜਦੋਂ ਆਪਣਾ ਬੱਚਿਆਂ ਦੀ ਖੋਜ ਕਰਨੀ ਸ਼ੁਰੂ ਕਰਦੇ ਜਾਂ ਫੋਨ ਕਰਨਾ ਸ਼ੁਰੂ ਕਰਦੇ ਨੇ ਤਾਂ ਫੋਨ ਇਹਨਾਂ ਦੇ ਬੰਦ ਆਉਂਦੇ ਸੀ, ਤਾਂ ਉਸ ਤੋਂ ਬਾਅਦ ਦੇ ਵਿੱਚ ਪੜਤਾਲ ਸ਼ੁਰੂ ਕੀਤੀ ਜਾਂਦੀ, ਉਹਨਾਂ ਦੇ ਵੱਲੋਂ ਥਾਣੇ ਦੇ ਵਿੱਚ ਵੀ ਪਹੁੰਚਿਆ ਜਾਂਦਾ ਹੈ। ਪਰ ਉਸ ਤੋਂ ਬਾਅਦ ਦੇ ਵਿੱਚ ਇੱਕ ਬੱਚੇ ਦਾ ਜਿਹੜਾ ਕਿ ਫੋਨ ਜਿਹੜਾ ਆਉਂਦਾ ਹੈ, ਉਹ ਉਹਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਆਪਦੇ ਪਰਿਵਾਰ ਨੂੰ ਕਿਹਾ ਜਾਂਦਾ ਹੈ ਕਿ ਮੇਰਾ ਮੋਟਰਸਾਈਕਲ ਅੰਦਰ ਕਰ ਲਿਆ ਜੇ, ਕਿ ਮੈਂ ਨਹੀਂ ਆ ਸਕਦਾ, ਕਿ ਮੈਨੂੰ ਨਹੀਂ ਆਉਣ ਦਿੱਤਾ ਜਾਂਦਾ, ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਹਾਂ। ਪਰ ਉਸ ਤੋਂ ਬਾਅਦ ਦੇ ਵਿੱਚ ਜਦੋਂ ਪਰਿਵਾਰ ਵਾਲਿਆਂ ਨੇ ਜਲਦ ਇੱਥੋਂ ਗੁਰਦੁਆਰਾ ਸਾਹਿਬ ਵਿੱਚ ਪਹੁੰਚੇ ਤਾਂ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਇਹਨਾਂ ਨੇ ਸੀਸੀਟੀਵੀ ਕੈਮਰੇ ਵੀ ਜਿਹੜੇ ਖੁਲਾਏ, ਪਰ ਲੇਕਿਨ ਉੱਥੇ ਬੱਚੇ ਨਹੀਂ ਸੀ ਪਹੁੰਚੇ। ਤੇ ਇੱਕ ਦੂਸਰੇ ਦੇ ਉੱਪਰ, ਇੱਕ ਬੱਚੇ ਦੇ ਉੱਪਰ ਜਿਹੜਾ ਦੋਸ਼ ਹੋਇਆ ਜਾ ਰਿਹਾ ਕਿ ਉਹ ਬੱਚਾ ਜਿਹੜਾ ਹੈਗਾ ਇਹਨਾਂ ਸਾਰਿਆਂ ਬੱਚਿਆਂ ਨੂੰ ਲੈ ਕੇ ਗਿਆ ਹੈਗਾ, ਪਰ ਲੇਕਿਨ ਪੁਲਿਸ ਦੇ ਵੱਲੋਂ ਇਸ ਚੀਜ਼ ਦੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਪੁਲਿਸ ਜਿਹੜੀ ਕਿ ਚੱਪੇ ਚੱਪੇ ਤੇ ਆਪਣਾ ਕੈਮਰੇ ਜਿਹੜੇ ਸੀਸੀ ਫੁਟੇਜ ਨੇ ਉਹ ਵੀ ਖੰਗਾਲ ਰਹੀ ਹੈ। ਤਾਂ ਜਲਦ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਪੁਲਿਸ ਵੱਲੋਂ ਵੀ ਜਲਦ ਜਿਹੜਾ ਇਹਨਾਂ ਨੂੰ ਜਿਹੜਾ ਕਿ ਬੱਚਿਆਂ ਨੂੰ ਉਹਨਾਂ ਦੇ ਪਰਿਵਾਰਾਂ ਦੇ ਕੋਲ ਜਿਹੜਾ ਕਿ ਪਹੁੰਚਾਇਆ ਜਾਵੇਗਾ। ਜੀ
ਜੀ ਸਿਮਰਨ, ਤੁਸੀਂ ਕਹਿ ਰਹੇ ਹੋ ਕਿ ਫੋਨ ਕਾਲ ਆਇਆ ਹੈ, ਲੋਕੇਸ਼ਨ ਵੀ ਟਰੇਸ ਕੀਤੀ ਜਾ ਸਕਦੀ ਹੈ ਉਸ ਨੂੰ?
ਹਾਂ ਜੀ, ਦੱਸਦੀ ਹੈ ਜਿਹੜਾ ਪੁਲਿਸ ਦੇ ਵੱਲੋਂ ਉਹਨਾਂ ਦੀ ਜਿਹੜੀ ਲੋਕੇਸ਼ਨ ਜਿਹੜੀ ਟ੍ਰੇਸ ਕੀਤੀ ਜਾਂਦੀ, ਉਹਨਾਂ ਦੇ ਵੱਲੋਂ ਸਾਰਾ ਸਰਚ ਜਿਹੜਾ ਕੀਤਾ ਜਾ ਰਿਹਾ ਹੈਗਾ, ਕਿਉਂਕਿ ਇੱਕ ਬੱਚੇ ਜਿਹੜੇ ਨੇ, ਇੱਕ ਬੱਚਾ ਨਹੀਂ, ਦੋ ਨਹੀਂ ਆ, ਕਰੀਬ ਜਿਹੜੇ ਨੇ ਛੇ ਜਣੇ ਨੇ, ਛੇ ਜਿਹੜੇ ਇੱਕ ਇੱਕੇ ਸਮੇਂ ਛੇ ਜਣਿਆਂ ਦੇ ਵੱਲੋਂ ਜਾਣਾ ਤੇ ਲਾਪਤਾ ਹੋ ਜਾਣਾ ਤੇ ਫੋਨ ਵੀ ਜਿਹੜੇ ਸਵਿਚ ਆਫ, ਜਿਹੜੇ ਸਾਰੇ ਸਵਿਚ ਆਫ ਹੁੰਦੇ ਨੇ, ਇਹ ਇੱਕ ਬੜਾ ਵੱਡਾ ਜਿਹੜਾ ਕਿ ਮਾਮਲਾ ਹੈਗਾ। ਤੇ ਪੁਲਿਸ ਵੀ ਜਿਹੜਾ ਇਸ ਬਾਰੇ ਬੜਾ ਹੀ ਸੁਚੇਤ ਹੋ ਕੇ ਜਿਹੜਾ ਕੰਮਕਾਰ ਕਰ ਰਹੀ ਕਿਸੇ ਤਰ੍ਹਾਂ ਕੀ ਕਿਸੇ ਤਰ੍ਹਾਂ ਕੋਈ ਵੀ ਨੁਕਸਾਨ ਵੀ ਜਿਹੜਾ ਨਾ ਪਹੁੰਚੇ, ਇਸ ਕਰਕੇ ਚੱਪੇ ਚੱਪੇ ਤੇ ਉਹਨਾਂ ਦੇ ਵੱਲੋਂ ਜਿਹੜਾ ਆਪਦੀ ਇਹਤਿਆਤ ਜਿਹੜਾ ਵਰਤਿਆ ਜਾ ਰਿਹਾ ਹੈਗਾ ਕਿ ਇਹਨਾਂ ਬੱਚਿਆਂ ਨੂੰ ਜਿਹੜਾ ਸੁਰੱਖਿਅਤ ਜਿਹੜਾ ਕਿ ਲਿਆਂਦਾ ਵੀ ਜਾਵੇ। ਜੀ
ਪਰ ਸਿਮਰਨ, ਇਸ ਨੂੰ ਆਪਸੀ ਰੰਜਿਸ਼ ਵੀ ਨਹੀਂ ਕਹਿ ਸਕਦੇ, ਕਿਉਂਕਿ ਜਿਹੜੇ ਛੇ ਬੱਚੇ ਜਿਹੜੇ ਨੇ ਫੜੇ ਨੇ, ਜਿਨ੍ਹਾਂ ਵਿੱਚੋਂ ਤੁਸੀਂ ਦੱਸ ਰਹੇ ਹੋ ਕਿ ਚਾਰ ਜਿਹੜੇ ਨੇ ਸਕੂਲ ਦੇ ਬੱਚੇ ਨੇ ਔਰ ਦੋ ਜਿਹੜੇ ਨੌਜਵਾਨ ਨੇ, ਪਰ ਇਹ ਅਲੱਗ-ਅਲੱਗ ਲਿੰਕ ਰੱਖਦੇ ਨੇ ਇੱਕ ਦੂਸਰੇ ਦੇ ਨਾਲ, ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ ਜਾਂ ਫਿਰ ਕੋਈ ਦੋਸਤੀ ਨਹੀਂ ਹੈ।
ਹਾਂ ਜੀ, ਦੱਸਦੀ ਮਨਪ੍ਰੀਤ, ਅਜੇ ਤੱਕ ਇਸ ਤਰ੍ਹਾਂ ਦਾ ਕੋਈ ਵੀ ਇਸ ਚੀਜ਼ ਬਾਰੇ ਨਹੀਂ ਆਇਆ। ਜਿਹੜਾ ਪੁਲਿਸ ਦੇ ਵੱਲੋਂ ਜਿਹੜਾ ਇਹਨਾਂ ਦੀ ਕਾਲ ਡਿਟੇਲ ਜਿਹੜੀ ਹੈ, ਕਾਲਾਂ ਜਿਹੜੀਆਂ ਨੇ ਡਿਟੇਲ ਕਢਾਈ ਜਾ ਰਹੀ ਹੈ ਕਿ ਕਿਸ ਕਿਸ ਨਾਲ ਬੱਚਾ ਸੰਪਰਕ ਕਰ ਰਿਹਾ ਸੀ ਜਾਂ ਕਿਸ ਸਮੇਂ ਸੰਪਰਕ ਕਰ ਰਿਹਾ ਸੀ, ਕਿਉਂਕਿ ਇਹਨਾਂ ਦੇ ਵਿੱਚੋਂ ਜਿਹੜੇ ਨੇ ਚਾਰ ਬੱਚੇ ਜਿਹੜੇ ਨੇ ਚਾਰੇ ਇਹ ਦੋਸਤ ਦੱਸੇ ਜਾ ਰਹੇ ਨੇ, ਦੋਸਤ ਨੇ ਪਲੱਸ ਟੂ ਦੇ ਵਿੱਚ ਕਿਸੇ ਨਿੱਜੀ ਸਕੂਲ ਦੇ ਵਿੱਚ ਇੱਕੋ ਕਲਾਸ ਦੇ ਵਿੱਚ ਚਾਰ ਪੜ੍ਹਦੇ ਨੇ, ਪਰ ਦੋ ਜਿਹੜੇ ਨੇ ਹੈਗੇ ਨੇ ਦੂਸਰੇ, ਇੱਕ ਡਿਲੀਵਰੀ ਬੁਆਏ ਤੇ ਜਿਹੜਾ ਦੂਸਰਾ ਇਨਵਰਟਰ ਰਿਪੇਅਰ ਕਰਦਾ ਹੈ। ਇੱਥੋਂ ਤੱਕ ਦੱਸਿਆ ਜਾਂਦਾ ਹੈ ਕਿ ਜਿਹੜਾ ਇਨਵਰਟਰ ਜਿਹੜਾ ਠੀਕ ਹੈ ਉਹਨਾਂ ਦੇ ਪਰਿਵਾਰ ਦੇ ਵੱਲੋਂ ਦੱਸਿਆ ਜਾਂਦਾ ਕਰੀਬ ਚਾਲੀ ਸਾਲ ਦੀ ਉਮਰ ਹੈਗੀ ਹੈ, ਪਰ ਉਹ ਦਿਮਾਗੀ ਤੌਰ ਤੇ ਜ਼ਿਆਦਾ ਤੇਜ਼ ਨਹੀਂ ਹੈਗਾ। ਇੱਕ ਆਪਾਂ ਕਹਿ ਸਕਦੇ ਹਾਂ ਕਿ ਨਾਰਮਲ ਜਿਸ ਤਰ੍ਹਾਂ ਇਨਸਾਨ ਦਾ ਦਿਮਾਗ ਓਨਾ ਉਸਦਾ ਦਿਮਾਗ ਨਹੀਂ ਹੈਗਾ।
ਜੀ
ਇਸ ਚੀਜ਼ ਤੋਂ ਜਿਹੜਾ ਸ਼ੰਕਾ ਜਤਾਇਆ ਜਾ ਸਕਦਾ ਕਿ ਇਹ ਮਾਮਲਾ ਕੀ ਹੋ ਸਕਦਾ, ਕਿਉਂਕਿ ਇੱਕ ਬੱਚੇ ਦਾ ਹੋਣਾ, ਚਾਹੇ ਬੱਚੇ ਜੇ ਹੋ ਸਕਦਾ ਕਿ ਸਕੂਲ ਦੇ ਵਿੱਚ ਚਾਹੇ ਪੇਪਰ ਹੋਣ ਜਾਂ ਨੰਬਰ ਘੱਟ ਹੋਣ ਤਾਂ ਪਾਸੇ ਜਾਂਦੇ, ਪਰ ਲੇਕਿਨ ਹੁਣ ਇਸ ਸਮੇਂ ਕੋਈ ਵੀ ਆਪਣਾ ਐਗਜ਼ਾਮ ਵੀ ਨਹੀਂ ਸੀ ਹੈਗੇ, ਇਸ ਚੀਜ਼ ਦਾ ਜਿਹੜੇ ਕਿ ਚਿੰਤਾ ਜਿਹੜੀ ਜਤਾਈ ਜਾ ਰਹੀ ਹੈ। ਜੀ।
ਜੀ ਸਿਮਰਨ, ਇਸ ਦੇ ਉੱਪਰ ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਫਿਲਹਾਲ ਲਈ ਬਹੁਤ ਬਹੁਤ ਧੰਨਵਾਦ।